ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਕਰ ਰਹੇ ਹੋਵੋਗੇ। ਇੱਕ ਆਪਾਂ ਪਹਿਲ ਕਦਮੀ ਕੀਤੀ ਹੈ ਰਾਜੇ, ਆਪਾਂ navodya ਦੇ ਪੇਪਰ ਨੂੰ ਟਾਰਗੇਟ ਕਰਦੇ ਹੋਏ ਹਰ ਰੋਜ਼ 15 ਕੁ ਮਿੰਟ ਹੈ ਜਿਹੜਾ ਸਟੱਡੀ ਕਰੀ ਜਾਂਦੇ ਆ, ਇੱਕ ਨਵਾਂ ਕਨਸੈਪਟ ਕਲੀਅਰ ਕਰਦੇ ਆ, ਫਿਰ ਉਹਦੇ ਵਿੱਚੋਂ ਜਿਹੜੇ ਤਰ੍ਹਾਂ ਦੇ ਕੁਐਸਚਨ ਬਣ ਸਕਦੇ ਆ ਉਹਦੇ ਤੇ ਵਿਚਾਰ ਕਰਦੇ ਆ ਰਾਜੇ। ਅੱਜ ਦਾ ਆਪਣਾ ਜਿਹੜਾ ਟੌਪਿਕ ਰਹੇਗਾ, ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋ, ਸਥਾਨਕ ਮਾਨ ਤੇ ਵਾਸਤਵਿਕ ਮਾਨ। ਅੱਜ ਦਾ ਰਾਜੇ ਆਪਣਾ ਜਿਹੜਾ ਟੌਪਿਕ ਹੈ ਉਹ ਆਪਾਂ ਸਥਾਨਕ ਮਾਨ ਤੇ ਵਾਸਤਵਿਕ ਮਾਨ ਪੜਨ ਜਾ ਰਹੇ ਹਾਂ ਰਾਜੇ। ਨਾਲ ਨਾਲ ਨੋਟ ਕਰ ਲਿਓ ਰਾਜੇ, ਬੜਾ ਹੀ ਸੌਖਾ ਕੰਮ ਹੈ, ਸਿੱਖ ਲਓਗੇ, ਕੋਈ ਔਖਾ ਨਹੀਂਗਾ ਰਾਜੇ। ਠੀਕ ਹੈ ਰਾਜੇ। ਸੋ ਦੇਖੋ ਰਾਜੇ, ਸਭ ਤੋਂ ਪਹਿਲਾਂ ਮੈਂ ਸਥਾਨਕ ਮਾਨ ਨੂੰ ਸਮਝ ਲਾਂ ਰਾਜੇ, ਨਾਲ ਨਾਲ ਮੇਰਾ ਸਾਥ ਦਿਓ ਜੀ ਰਾਜੇ। ਸਥਾਨਕ ਮਾਨ ਜਿਨ੍ਹਾਂ ਨੇ ਰਾਜੇ ਪਹਿਲਾਂ ਵਾਲੇ ਵੀਡੀਓ ਨਹੀਂ ਦੇਖੇ ਹਜੇ ਤੱਕ, ਉਹ ਦੇਖ ਲਿਓ ਜੀ। ਠੀਕ ਹੈ। ਸਥਾਨਕ ਮਾਨ ਜਿਹਨੂੰ ਆਪਾਂ ਪਲੇਸ ਵੈਲਿਊ ਵੀ ਕਹਿ ਦਿੰਦੇ ਆ, ਪਲੇਸ ਵੈਲਿਊ। ਅੱਛਾ, ਐਸੇ ਨੂੰ ਲੋਕਲ ਵੈਲਿਊ ਵੀ ਕਹਿ ਦਿੰਦੇ ਆ, ਲੋਕਲ ਵੈਲਿਊ ਵੀ ਕਹਿ ਦਿੰਦੇ ਆ ਰਾਜੇ। ਸੋ ਆਪਾਂ ਇਹਦੇ ਬਾਰੇ ਪੜਨ ਜਾ ਰਹੇ ਹਾਂ ਜੀ। ਠੀਕ ਹੈ ਰਾਜੇ। ਹੁਣ ਦੇਖੋ ਸਥਾਨਕ ਮਾਨ ਕੀ ਚੀਜ਼ ਹੈ। ਸਥਾਨਕ ਮਾਨ ਰਾਜੇ ਤੁਹਾਡੇ ਸਾਹਮਣੇ ਕੋਈ ਵੀ ਨੰਬਰ ਲਿਖ ਦਿੱਤਾ ਗਿਆ, ਆ ਲਓ ਜੀ, ਆ ਨੰਬਰ ਲਿਖਤਾ ਤਾਂ ਰਾਜੇ ਆ ਇਕਾਈ ਅੰਕ ਹੈ, ਆ ਦਹਾਈ ਅੰਕ ਹੈ, ਆ ਸੈਂਕੜਾ, ਆ ਹਜ਼ਾਰ, ਆ 10,000। ਫਿਰ ਰਾਜੇ ਉਸੇ ਤਰੀਕੇ ਨਾਲ ਗੁਣਾ ਕਰਦੇ ਜਾਓ, 2 ਨੂੰ ਇਕਾਈ ਨਾਲ ਗੁਣਾ ਕਰ ਦੋ ਰਾਜੇ। ਠੀਕ ਹੈ, ਇਹ ਇਹਦਾ ਸਥਾਨਕ ਮਾਨ ਨਿਕਲ ਕੇ ਆ ਗਿਆ ਰਾਜੇ। ਠੀਕ ਹੈ, ਆਓ ਵੀ 3 ਨੂੰ ਗੁਣਾ ਕਰ ਦੋ, ਦਹਾਈ ਤੇ ਬੈਠਾ ਨਾ, 10 ਨਾਲ ਗੁਣਾ ਕਰ ਦੋ ਰਾਜੇ, ਤੁਸੀਂ ਕਹਿ ਦੋਗੇ 30। ਠੀਕ ਹੈ, 6 ਨੂੰ ਗੁਣਾ ਕਰ ਦੋਗੇ ਰਾਜੇ 100 ਦੇ ਨਾਲ, ਸੈਂਕੜੇ ਦੇ ਨਾਲ, ਤਾਂ ਜਿਹੜਾ 600 ਆ ਰਿਹਾ ਉਹ ਕੀ ਬਣ ਜਾਏਗਾ ਆਪਣਾ? 600 ਬਣ ਜਾਏਗਾ ਆਪਣਾ। ਇਸ ਦਾ ਸਥਾਨਕ ਮਾਨ 6 ਦਾ। 7 ਦਾ ਰਾਜੇ 7 ਗੁਣਾ 1000, 7 ਗੁਣਾ 1000, ਇਹ ਬਣ ਜਾਏਗਾ 7000 ਰਾਜੇ ਇਸ ਦਾ ਸਥਾਨਕ ਮਾਨ। ਐਦਾਂ ਹੀ ਰਾਜੇ ਤੁਸੀਂ 8000 ਦਾ ਕਰ ਲਓਗੇ, 8 ਗੁਣਾ 10,000, ਤਾਂ ਤੁਸੀਂ ਕਹਿ ਦੋਗੇ ਰਾਜੇ 80,000 ਹੈ ਜੋ 8 ਦਾ ਜਿਹੜਾ ਸਥਾਨਕ ਮਾਨ ਹੈ ਰਾਜੇ। ਸੌਖਾ ਹੈ ਨਾ ਰਾਜੇ? ਕੁੱਲ ਮਿਲਾ ਕੇ ਜਿੰਨੇ ਵੀ ਅੰਕ ਪਿੱਛੇ ਦਿੱਤੇ ਸਾਰੇ ਦੇ ਸਾਰੇ ਜ਼ੀਰੋ ਬਣਾ ਦਿਓ, ਓਨਾ ਹੀ ਸਥਾਨਕ ਮਾਨ ਹੈ ਰਾਜੇ। 6 ਦੇ ਪਿੱਛੇ 2 ਅੰਕ ਹੈਗੇ ਆ, 2 ਜ਼ੀਰੋਆਂ, 600 ਉਸ ਦਾ ਸਥਾਨਕ ਮਾਨ ਹੋ ਜਾਏਗਾ ਰਾਜੇ। ਆਓ ਫਿਰ ਵਾਸਤਵਿਕ ਮਾਨ ਸਮਝ ਲਈਏ ਰਾਜੇ, ਲੱਗੇ ਹੱਥੀਂ ਆਪਾਂ ਵਾਸਤਵਿਕ ਮਾਨ ਵੀ ਸਮਝ ਲਈਏ। ਆਪਾਂ ਲਿਖ ਲੈਂਦੇ ਆ।
ਵਾਸਤਵਿਕ ਮਾਨ, ਵਾਸਤਵਿਕ ਮਾਨ ਜਾਂ ਜਿਸ ਨੂੰ ਫੇਸ ਵੈਲਿਊ ਕਹਿ ਦਿੰਦੇ ਆ। ਕੀ ਕਹਿ ਦਿੰਦੇ ਆ ਰਾਜੇ? Face value, face value. ਤੇ ਰਾਜੇ ਫੇਸ ਵੈਲਿਊ ਕਦੇ ਚੇਂਜ ਨਹੀਂ ਹੁੰਦੀ। 2 ਦੀ ਫੇਸ ਵੈਲਿਊ 2, 5 ਦੀ 5, 7 ਦੀ 7, 4 ਦੀ 4, 3 ਦੀ 3, 1 ਦੀ 1। ਜੋ ਜਿੱਥੇ ਮਰਜ਼ੀ ਬੈਠਾ ਹੋਵੇ ਰਾਜੇ, 2 ਦਾ ਵਾਸਤਵਿਕ ਮਾਨ ਕੀ ਹੈ ਰਾਜੇ? 2। 3 ਦਾ ਵਾਸਤਵਿਕ ਮਾਨ ਕੀ ਹੈ? 3। 6 ਦਾ ਵਾਸਤਵਿਕ ਮਾਨ 6, 7 ਦਾ 7, 8 ਦਾ 8। ਜਗ੍ਹਾ ਮੈਟਰ ਹੀ ਨਹੀਂ ਕਰਦੀ, ਉਹ ਜਿਸ ਵੀ ਸਥਾਨ ਤੇ ਬੈਠਾ ਹੋਵੇ ਕੋਈ ਫਰਕ ਨਹੀਂ ਪੈਂਦਾ। 2 ਦਾ ਸਥਾਨਕ ਮਾਨ 2 ਸੀ, ਵਾਸਤਵਿਕ ਮਾਨ ਵੀ 2। 3 ਦਾ ਸਥਾਨਕ ਮਾਨ 30 ਤੇ ਵਾਸਤਵਿਕ ਮਾਨ ਕਿੰਨਾ ਆ ਗਿਆ? 3। 8 ਹੈ ਰਾਜੇ, 80,000 ਦਾ ਸਥਾਨਕ ਮਾਨ ਆ ਗਿਆ। ਜਿੰਨੇ ਅੰਕ ਪਿੱਛੇ ਨੇ ਸਾਰੇ ਦੇ ਸਾਰੇ ਜ਼ੀਰੋ ਬਣ ਜਾਣਗੇ, ਪਰ ਉਸ ਦਾ ਵਾਸਤਵਿਕ ਮਾਨ 8 ਹੀ ਰਹੂਗਾ। ਸਮਝ ਆ ਗਈ ਗੱਲ ਰਾਜੇ? ਆਓ ਨੈਕਸਟ ਸਲਾਈਡ ਤੋਂ ਆਪਾਂ ਕੁਝ ਪ੍ਰਸ਼ਨ ਕਰੀਏ। ਪਹਿਲਾ ਪ੍ਰਸ਼ਨ ਰਾਜੇ, ਸੰਖਿਆ 80000 83,972 ਵਿੱਚ 8 ਦੇ ਸਥਾਨਕ ਮਾਨ, 8 ਦੇ ਸਥਾਨਕ ਮਾਨ ਤੇ 7 ਦੇ ਸਥਾਨਕ ਮਾਨ, 7 ਦੇ ਸਥਾਨਕ ਮਾਨਾਂ ਦਾ ਅੰਤਰ ਦੱਸੋ, ਅੰਤਰ ਦੱਸੋ। ਰਾਜੇ ਜਿਹੜਾ ਬੱਚਾ ਹੋਊਗਾ ਸਿਆਣਾ, ਉਹ ਬੋਝੂ ਗੱਲ, ਉਹ ਕਹੂਗਾ ਸਰ ਜੋ 8 ਦਾ ਸਥਾਨਕ ਮਾਨ ਹੈ ਨਾ, ਜੋ 8 ਦਾ ਸਥਾਨਕ ਮਾਨ ਹੈ ਉਹ ਤਾਂ ਬਣ ਗਿਆ ਜੀ 80,000, 80,000। ਤੇ ਜੋ 7 ਦਾ ਸਥਾਨਕ ਮਾਨ ਹੈ, 7 ਦਾ ਸਥਾਨਕ ਮਾਨ ਤਾਂ ਹੈ ਹੀ 70। ਲਓ ਜੀ ਅੰਤਰ ਕਿੰਨਾ ਆ ਗਿਆ? 0 3 9 9 7, 79,930 ਹੈ ਜਿਹੜਾ ਉਸ ਦਾ ਰਾਜੇ ਅੰਤਰ ਆ ਗਿਆ। ਪ੍ਰਸ਼ਨ ਸੌਖਾ ਸੀ ਨਾ? ਐਸੇ ਤਰ੍ਹਾਂ ਦੇ ਪ੍ਰਸ਼ਨ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲਨੇ ਆ ਰਾਜੇ। ਇੱਕ ਪ੍ਰਸ਼ਨ ਹੋਰ ਕਰਕੇ ਦੇਖਦੇ ਆ, ਮੈਂ ਲਿਖ ਲੈਣਾ ਆਹੀ ਆਪਣੇ ਕੋਲ ਪਹਿਲਾਂ ਕੀ ਲਿਖਿਆ ਸੀ? 79000 83,972, 83,972 ਵਿੱਚ 9 ਦੇ ਸਥਾਨਕ ਮਾਨ, 8 ਦੇ ਸਥਾਨਕ ਮਾਨ ਲਿਖੋ, 8 ਦੇ ਸਥਾਨਕ ਮਾਨ, ਸਥਾਨਕ ਮਾਨ ਤੇ 9 ਦੇ ਵਾਸਤਵਿਕ ਮਾਨ, 9 ਦੇ ਵਾਸਤਵਿਕ ਮਾਨ ਦਾ ਅੰਤਰ ਦੱਸੋ, ਦਾ ਅੰਤਰ ਦੱਸੋ, ਅੰਤਰ ਦੱਸੋ। ਲਓ ਰਾਜੇ, 8 ਦਾ ਸਥਾਨਕ ਮਾਨ ਕੀ ਹੈ?
8 ਦਾ ਸਥਾਨਕ ਮਾਨ ਕੀ ਹੈ ਰਾਜੇ? ਤੁਸੀਂ ਕਹੋਗੇ ਸਰ 80,000, ਮੈਂ ਕਹੂੰਗਾ ਰਾਜੇ ਬਿਲਕੁਲ ਸਹੀ ਹੋ ਤੁਸੀਂ। ਤੇ 9 ਦਾ ਵਾਸਤਵਿਕ ਮਾਨ ਕੀ ਹੈ ਰਾਜੇ? ਰਾਜੇ ਵਾਸਤਵਿਕ ਮਾਨ ਤਾਂ ਕਦੇ ਬਦਲਿਆ ਹੀ ਨਹੀਂ, ਜੋ ਮਰਜ਼ੀ ਜਿਸ ਸਥਾਨ ਤੇ ਮਰਜ਼ੀ ਬੈਠਾ ਹੋਵੇ, ਆਪਾਂ ਕਹਿ ਦਾਂਗੇ ਰਾਜੇ 9 ਦਾ 9। ਘਟਾ ਕੇ ਦੇਖ ਲਓ ਰਾਜੇ, ਤੁਹਾਡੇ ਕੋਲ ਜੋ ਆਨਸਰ ਆਈ ਜਾਂਦਾ 79,991, ਇਹੀ ਰਾਜੇ ਆਨਸਰ ਹੈ। ਇਹ 8 ਦੇ ਸਥਾਨਕ ਮਾਨ ਤੇ 9 ਦੇ ਵਾਸਤਵਿਕ ਮਾਨ ਦਾ ਅੰਤਰ ਹੈ ਰਾਜੇ। ਕਲੀਅਰ? ਆਓ ਫਿਰ ਹੁਣ ਅਗਲੇ ਪ੍ਰਸ਼ਨ ਵੱਲ ਆਈਏ। ਅਗਲਾ ਪ੍ਰਸ਼ਨ ਕੀ ਕਹਿੰਦਾ ਰਾਜੇ? ਆਈ ਲਿਖ ਲਓ 83,900, ਇੱਥੇ ਕਰ ਦੋ ਰਾਜੇ 82, 72 ਦੀ ਥਾਂ ਤੇ, ਵਿੱਚ 8 ਦੇ ਸਥਾਨਕ ਮਾਨਾਂ, ਕਿਉਂਕਿ 2 8 ਹੈ ਨਾ, ਸਥਾਨਕ ਮਾਨਾਂ ਦਾ ਅੰਤਰ ਦੱਸੋ, ਦਾ ਅੰਤਰ ਦੱਸੋ। ਤਾਂ ਰਾਜੇ 8 ਦਾ ਪਹਿਲਾ ਸਥਾਨਕ ਮਾਨ ਕੀ ਹੈ? 8 ਦਾ ਸਥਾਨਕ ਮਾਨ ਤੁਸੀਂ ਕਹੋਗੇ ਸਰ 80,000, ਤੇ ਮੈਂ ਕਹਿ ਦੂੰਗਾ ਰਾਜੇ ਬਿਲਕੁਲ ਸਹੀ ਹੈ। ਤੇ ਦੂਜਾ 8 ਆ ਜੋ ਦਿਖਾਈ ਦੇ ਰਿਹਾ ਹੈ ਉਸ ਦਾ ਕਿੰਨਾ ਰਾਜੇ? ਤੁਸੀਂ ਕਹੋਗੇ 80, ਫਿਰ ਘਟਾ ਦਿਓ, ਤੁਹਾਡਾ ਆਨਸਰ ਬਿਲਕੁਲ ਸਹੀ ਆ ਜਾਏਗਾ 79,920। 2 8 ਸੀ ਨਾ ਰਾਜੇ, ਇਹਦਾ ਤਾਂ ਆ ਗਿਆ 80,000, ਇਹਦਾ ਆ ਗਿਆ 80, ਤਾਂ ਇਹ ਆਪਣਾ ਆਨਸਰ ਰਾਜੇ ਬਿਲਕੁਲ ਸਹੀ ਹੋ ਜਾਏਗਾ। ਇਸ ਤਰ੍ਹਾਂ ਦੇ ਪ੍ਰਸ਼ਨ ਪੇਪਰ 'ਚ ਵਾਰੀ-ਵਾਰੀ ਦੇਖਣ ਨੂੰ ਮਿਲਦੇ, ਬੜੇ ਸੌਖੇ ਹੈ, ਨਾਲ ਦੀ ਨਾਲ ਤੁਹਾਨੂੰ ਸਮਝ ਆ ਗਏ ਰਾਜੇ। ਇੱਕ ਪ੍ਰਸ਼ਨ ਹੋਰ ਦੇਖ ਲਓ ਰਾਜੇ, ਇੱਕ ਪ੍ਰਸ਼ਨ ਹੋਰ ਦੇਖੋ, ਨਾਲੇ ਸਮਝ ਲਿਓ ਜੀ ਰਾਜੇ। ਕੁਝ ਕਈ ਵਾਰੀ ਨਾ ਇਸ ਤਰੀਕੇ ਨਾਲ ਦਿੱਤਾ ਹੁੰਦਾ 0.137, ਵਾਸਤਵਿਕ ਮਾਨ ਤਾਂ ਕਦੇ ਬਦਲਣਾ ਹੀ ਨਹੀਂ, 7 ਦਾ ਵਾਸਤਵਿਕ ਮਾਨ 7 ਹੀ ਹੈ। ਪਰ ਤੁਸੀਂ ਦੇਖਣਾ ਰਾਜੇ, ਇਹਨੂੰ ਬਣਾ ਦੇਣਾ 1/10, ਇਹਨੂੰ ਬਣਾ ਦੇਣਾ 1/100, ਮਤਲਬ ਜਿੰਨੇ ਅੰਕ ਨੇ ਨਾ ਡੈਸੀਮਲ ਤੋਂ ਬਾਅਦ, ਆ ਡੈਸੀਮਲ ਹੈ ਰਾਜੇ, ਇਸ ਤੋਂ ਬਾਅਦ ਜਿੰਨੇ ਅੰਕ ਹੈ ਓਨੀਆਂ ਜ਼ੀਰੋ ਲਾਉਂਦੇ ਜਾਓ, ਉਹੀ ਉਸ ਦਾ ਸਥਾਨਕ ਮਾਨ ਹੁੰਦਾ ਹੈ। ਜਿਵੇਂ ਆ 7 ਹੈ ਰਾਜੇ, 7/1000, ਤਿੰਨ ਅੰਕ ਹੈ ਨਾ, ਤਿੰਨ ਜ਼ੀਰੋ, ਇਹੀ ਰਾਜੇ ਸਥਾਨਕ ਮਾਨ ਹੈ। ਦੇਖੋ ਆ 9 7 5 4, ਆ ਪੁਆਇੰਟ ਤੋਂ ਬਾਅਦ ਲਿਖਤਾ ਮੈਂ, ਠੀਕ ਹੈ, ਆ ਪੁਆਇੰਟ। ਹੁਣ ਦੇਖੋ ਰਾਜੇ 2.7954 ਤੇ ਰਾਜੇ 1/10, ਇਹਦਾ ਆ ਜਾਏਗਾ ਰਾਜੇ 1/100, ਇਹਦਾ ਆ ਜਾਏਗਾ ਰਾਜੇ 1/1000, ਤੇ ਇਹਦਾ ਆ ਜਾਏਗਾ ਰਾਜੇ 1/10,000। ਰਾਜੇ ਇਸ ਦੇ ਸਥਾਨਕ ਮਾਨ ਹੋ ਜਾਂਦੇ ਹੈ। ਰਾਜੇ ਬੜਾ ਸੌਖਾ ਟੌਪਿਕ ਹੈ, ਮੈਂ ਕੱਲ ਕੋਸ਼ਿਸ਼ ਕਰਾਂਗਾ ਇਹਦੇ ਵਿੱਚੋਂ ਰਾਜੇ MCQ ਬਣਾਵਾਂ, ਜਿਵੇਂ ਤੁਹਾਡਾ ਪੇਪਰ ਦਾ ਪੈਟਰਨ ਬਣਨਾ ਹੈ ਉਵੇਂ ਤੁਹਾਡੇ ਸਾਹਮਣੇ ਪ੍ਰਸ਼ਨਾਂ ਦੀ ਜਿਹੜੀ ਪੇਸ਼ਗੀ ਕੀਤੀ ਜਾਵੇ। ਸੌਖਾ ਜਿਹਾ ਕਨਸੈਪਟ ਸੀ। ਅੱਜ ਦਾ ਟੌਪਿਕ ਹੈ ਸਥਾਨਕ ਮਾਨ ਤੇ ਵਾਸਤਵਿਕ ਮਾਨ। ਅੱਜ ਤੁਸੀਂ ਇੱਕ ਨਵਾਂ ਟੌਪਿਕ ਸਿੱਖਿਆ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬੱਚੇ ਬਹੁਤ ਬਹੁਤ ਸ਼ੁਕਰਾਨੇ। ਖੁਸ਼ ਰਹੋ, ਸਲਾਮਤ ਰਹੋ। Thank you.